ਜਾਣਦੇ ਹੋ jaswinder bhalla ਜੀ, ਜਿਹੜੇ ਪੰਜਾਬੀ ਅਦਾਕਾਰ, ਅੱਜ ਉਹਨਾਂ ਦੇ ਮਾਤਾ ਜੀ ਦਾ ਦੇਹਾਂਤ ਹੋ ਗਿਆ। ਸਤਾਸੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਦੇਹਾਂਤ ਹੋਇਆ। ਪੰਜ ਮਹੀਨੇ ਪਹਿਲਾਂ ਹੀ jaswinder bhalla ਜੀ ਵੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਸੀ। ਸੋ ਅ, ਕਾਫੀ ਕਲਾਕਾਰ ਵੀ ਇੱਥੇ ਮੌਜੂਦ ਨੇ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਜੋ ਕਿ ਕੁਝ ਹੀ ਪਲਾਂ ਦੇ ਵਿੱਚ ਹੋਣ ਜਾ ਰਿਹਾ ਹੈ। jaswinder bhalla ਦੇ ਬੇਟਾ ਪੁਖਰਾਜ ਭੱਲਾ, ਉਹਨਾਂ ਦੀ ਪਤਨੀ ਉਹਨਾਂ ਦੀ ਪਤਨੀ ਵੀ ਇੱਥੇ ਨਾਲ ਨੇ, ਮੌਜੂਦ ਨੇ। ਹੋਰ ਵੀ ਅ, ਕਾਫੀ ਅ, ਮੋਹਾਲੀ ਤੋਂ ਅ, ਡਿਪਟੀ ਮੇਅਰ ਕੁਲਜੀਤ ਬੇਦੀ ਜੀ ਵੀ ਇੱਥੇ ਪਹੁੰਚੇ ਹੋਏ ਨੇ। ਸੋ ਅ, ਰਣਜੀਤ ਰਾਣਾ ਜੀ, ਸੀਨੀਅਰ ਪੱਤਰਕਾਰ ਮੋਹਾਲੀ ਤੋਂ, ਉਹ ਵੀ ਇੱਥੇ ਆਏ ਹੋਏ ਨੇ। ਅ, ਜਾਣਕਾਰਾਂ ਤੋਂ ਪਤਾ ਲੱਗਿਆ ਹੈ ਕਿ ਇੰਡਸ ਹਸਪੀਟਲ ਦੇ ਵਿੱਚ ਅ, jaswinder bhalla ਦੇ ਮਾਤਾ ਜੀ ਐਡਮਿਟ ਸਨ, ਕਾਫੀ ਚਿਰ ਤੋਂ ਬਿਮਾਰ ਸਨ, ਕਿਉਂਕਿ ਜਿਹੜਾ ਪੁੱਤ ਦਾ ਦੁੱਖ, ਪੰਜ ਮਹੀਨੇ ਪਹਿਲਾਂ jaswinder bhalla ਜੀ ਦੀ ਮੌਤ ਹੋਈ ਹੈ, ਪੁੱਤ ਦਾ ਦੁੱਖ ਅ, ਮਾਤਾ ਤੋਂ ਨਾ ਸਹਾਰ ਹੋਇਆ ਔਰ ਉਹਨਾਂ ਦੀ ਹਮੇਸ਼ਾ ਉਹ ਚਿੰਤਾ ਕਰਦੇ ਸਨ। ਔਰ ਅੱਜ ਜਿਹੜੇ ਸਵੇਰੇ ਦਸ ਵਜੇ ਆਪਣੇ ਆਖਰੀ ਸਾਹ ਉਹਨਾਂ ਨੇ ਲਏ। ਸੋ jaswinder bhalla ਦੇ ਮਾਤਾ ਜੀ ਦਾ ਅੰਤਿਮ ਸੰਸਕਾਰ ਜੋ ਕਿ ਚੰਦ ਪਲਾਂ ਦੇ ਵਿੱਚ ਹੋਣ ਜਾ ਰਿਹਾ ਹੈ ਔਰ ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਅ, ਮੌਜੂਦ ਹਨ ਔਰ ਅ, ਖਾਸ ਜਿਹੜੇ ਹਮੇਸ਼ਾ jaswinder bhalla ਜੀ ਦੇ ਨਾਲ ਰਹਿੰਦੇ ਸੀ, ਬਾਲ ਮੁਕੰਦ ਸ਼ਰਮਾ ਜੀ, ਉਹ ਵੀ ਅ, ਉਹਨਾਂ ਦੇ ਨਾਲ ਨੇ, ਕਿਉਂਕਿ ਹਮੇਸ਼ਾ ਦੁੱਖ ਦੀ ਘੜੀ ਦੇ ਵਿੱਚ ਅ, ਬਾਲ ਮੁਕੰਦ ਸ਼ਰਮਾ ਜੀ ਉਹਨਾਂ ਦੇ ਨਾਲ ਹੀ ਰਹਿੰਦੇ ਸਨ। ਜਦੋਂ ਅ, jaswinder bhalla ਜੀ ਦੀ ਵੀ ਮੌਤ ਹੋਈ ਸੀ, ਉਦੋਂ ਵੀ ਅ, ਹਮੇਸ਼ਾ ਉਹਨਾਂ ਦਾ ਸਾਥ ਰਿਹਾ ਔਰ ਅੱਜ ਵੀ ਉਹਨਾਂ ਦੇ ਨਾਲ ਅ, ਮੋਢੇ ਨਾਲ ਮੋਢਾ ਲਾ ਕੇ ਉਹ ਖੜੇ ਹੋਏ ਨੇ। ਔਰ ਹੋਰ ਵੀ ਅ, ਪਰਿਵਾਰਕ ਮੈਂਬਰ ਅ, jaswinder ਅ, ਭੱਲਾ ਜੀ ਦੇ ਮਾਤਾ ਜੀ ਦੇ ਅੰਤਿਮ ਅ, ਦਰਸ਼ਨਾਂ ਲਈ ਪਹੁੰਚੇ ਹੋਏ ਨੇ ਔਰ ਸਤਾਸੀ ਸਾਲ ਦੀ ਉਮਰ ਦੇ ਵਿੱਚ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਔਰ ਕਾਫੀ ਮੋਹਾਲੀ ਤੋਂ ਅ, ਸ਼ਖਸੀਅਤਾਂ ਉਹਨਾਂ ਦੇ ਅੰਤਿਮ ਦਰਸ਼ਨਾਂ ਦੇ ਲਈ ਪਹੁੰਚੀਆਂ ਹੋਈਆਂ ਨੇ। ਮੋਹਾਲੀ ਤੋਂ ਵੀ ਕਾਫੀ ਅ, ਜੇਕਰ ਆਪਾਂ ਕਲਾਕਾਰਾਂ ਦੀ ਵੀ ਗੱਲ ਕਰੀਏ, ਉਹ ਵੀ ਆ ਰਹੇ ਨੇ। ਪੁਖਰਾਜ ਭੱਲਾ ਆਪਣੀ ਦਾਦੀ ਜੀ ਦੇ ਅੰਤਿਮ ਅ, ਦਰਸ਼ਨਾਂ ਦੇ ਲਈ ਵੀ ਪਹੁੰਚ ਗਏ ਨੇ। ਸੋ ਪਰਿਵਾਰਕ ਮੈਂਬਰ ਵੀ ਉਹਨਾਂ ਦੇ ਨਾਲ ਨੇ। ਬੇਹੱਦ ਦੁੱਖ ਦੀ ਘੜੀ ਹੈ, ਜਿਹੜੇ ਕਿ jaswinderbhalla ਜੀ ਦੇ ਪਰਿਵਾਰ ਨਾਲ ਖੜੇ ਰਹਿੰਦੇ ਨੇ, ਖਾਸ ਕਰ ਸੀਨੀਅਰ ਪੱਤਰਕਾਰ ਰਣਜੀਤ ਰਾਣਾ, ਉਹ ਵੀ ਹਮੇਸ਼ਾ jaswinderbhalla ਦੇ ਪਰਿਵਾਰ ਨਾਲ ਖੜਦੇ ਸੀ। ਅੱਜ ਵੀ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਹੋਏ ਨੇ। ਸੋ ਉਹਨਾਂ ਦੇ ਅੰਤਿਮ ਦਰਸ਼ਨਾਂ ਲਈ ਪਰਿਵਾਰਕ ਮੈਂਬਰ ਔਰ ਹੋਰ ਵੀ ਸ਼ਖਸੀਅਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਸੋ ਬੇਹੱਦ ਦੁੱਖ ਦੀ ਘੜੀ ਹੈ ਭੱਲਾ ਪਰਿਵਾਰ ਲਈ, ਕਿਉਂਕਿ ਪੁਖਰਾਜ ਭੱਲਾ ਹਲੇ ਆਪਣੇ ਪਿਤਾ ਦੀ ਉਸ ਦੁੱਖ ਦੀ ਘੜੀ ਵਿੱਚੋਂ ਨਿਕਲੇ ਨਹੀਂ ਸੀ ਕਿ ਹੁਣ ਉਹਨਾਂ ਨੂੰ ਆਪਣੀ ਦਾਦੀ ਦੇ ਜਿਹੜੇ ਅੰਤਿਮ ਦਰਸ਼ਨ ਕਰਨੇ ਪੈ ਰਹੇ ਨੇ। ਸੋ ਪਿਛਲਾ ਸਾਲ ਜਿਹੜਾ ਕਿ jaswinderbhalla ਜੀ ਜਦੋਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਸੀ, ਭੱਲਾ ਪਰਿਵਾਰ ਉਸ ਦੁੱਖ ਦੀ ਘੜੀ ਚੋਂ ਹਲੇ ਨਿਕਲਿਆ ਨਹੀਂ ਸੀ ਕਿ ਅੱਜ jaswinderbhalla ਦੇ ਮਾਤਾ ਜੀ, ਯਾਨੀ ਕਿ ਪੁਖਰਾਜ ਭੱਲਾ ਦੇ ਦਾਦੀ ਜੀ, ਸਤਾਸੀ ਸਾਲ ਦੀ ਉਮਰ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਔਰ ਇਸ ਦੁੱਖ ਦੀ ਘੜੀ ਦੇ ਵਿੱਚ ਮੋਹਾਲੀ ਦੇ ਡਿਪਟੀ ਮੇਅਰ ਕੁਲਜੀਤ ਬੇਦੀ ਜੀ, ਹੋਰ ਅਦਾਕਾਰ ਬਾਲ ਮੁਕੰਦ ਸ਼ਰਮਾ, ਸੀਨੀਅਰ ਪੱਤਰਕਾਰ ਰਣਜੀਤ ਰਾਣਾ ਤੇ ਹੋਰ ਸ਼ਖਸੀਅਤਾਂ ਇੱਥੇ ਇਸ ਦੁੱਖ ਦੀ ਘੜੀ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਸੋ ਕਈ ਦਿਨਾਂ ਤੋਂ ਜਾਣਕਾਰਾਂ ਤੋਂ ਪਤਾ ਚੱਲਿਆ ਹੈ ਕਿ jaswinderbhalla ਦੇ ਮਾਤਾ ਜੀ ਬਿਮਾਰ ਚੱਲਦੇ ਆ ਰਹੇ ਸਨ। ਕਿ
ਜੀ ਕਾ ਜਨ ਧਰਤੀ ਖਾਲਸਾ ਜੀ ਬੋਲੋ ਜੀ। ਸ੍ਰੀ ਅਕਾਲ ਪੁਰਖ ਅੰਤਰਜਾਮੀ ਪਰਮ ਪਿਤਾ ਵਾਹਿਗੁਰੂ ਆਪ ਦੇ ਵਿਆਪਕ ਸਰੂਪ ਨੂੰ ਸਤਿਕਾਰ ਕਰਦਿਆਂ ਹੋਇਆਂ ਅਰਦਾਸ ਹੈ ਜੀ। ਧੰਨ ਪਤਨੀ ਸਵਰਗੀ ਸਰਦਾਰ ਬਹਾਦਰ ਸਿੰਘ ਜੀ ਔਰ ਮਾਤਾ ਜੀ ਸਵਰਗੀ ਸਰਦਾਰ ਜਸਵਿੰਦਰ ਸਿੰਘ ਜੀ ਭੱਲਾ ਜੀ, ਅੱਜ ਮਾਂ ਜੀ ਵਾਹਿਗੁਰੂ ਜੀਓ, ਜਿਨ੍ਹਾਂ ਦੇ ਇਸ
।
ਜਦੋਂ ਦਾ ਜਸਵਿੰਦਰ ਗਿਆ ਤੇ ਬਹੁਤ ਵੱਡਾ ਸ਼ੌਕ ਸੀ, ਉਸ ਤੋਂ ਇਹ ਨਿਕਲ ਨਹੀਂ ਸਕੇ। ਸਿਰਫ ਪੰਜ ਮਹੀਨੇ ਹੀ ਹੋਏ ਆ, ਇਹ ਵੀ ਨਹੀਂ ਸਹਾਰ ਸਕੇ। ਮਾਂ ਲਈ ਬਹੁਤ ਔਖਾ ਹੁੰਦਾ ਤੇ ਕੁਛ ਨਹੀਂ ਕਹਿ ਸਕਦੇ ਇਹਦੇ ਬਾਰੇ।
ਉਦੋਂ ਦੇ ਹੀ ਬਿਮਾਰ ਸੀਗੇ ਜਦੋਂ ਦੇ ਭੱਲਾ ਸਾਹਿਬ ਦੇ?
ਉਦੋਂ ਦੇ ਹੀ ਢਿੱਲੇ ਸੀ, ਮ- ਮਤਲਬ ਡਿਫਰੈਂਟ ਸਟੇਟ ਆਫ ਮਾਈਂਡ ਸੀ, ਜਿਵੇਂ ਡੈਮੈਂਸ਼ੀਆ ਹੋ ਜਾਂਦਾ, ਪੁਰਾਣੀਆਂ ਗੱਲਾਂ ਯਾਦ ਕਰਦੇ ਆ। ਵਿੱਚ ਵਿੱਚ ਅਪ ਡਾਊਨ ਹੁੰਦੇ ਰਹੇ ਆ। ਵਿੱਚ ਕਾਫੀ ਪਹਿਲਾਂ ਡਾਊਨ ਆ ਗਏ ਦੋ ਤਿੰਨ ਮਹੀਨੇ ਪਹਿਲਾਂ, ਫਿਰ ਦੋ ਕੁ ਮਹੀਨੇ ਬੇਟੀ ਕੋਲ ਚਲੇ ਗਏ ਤਾਂ ਉਦੋਂ ਮਹੀਨਾ ਕੁ ਰਹੇ ਉੱਥੇ, ਕੁਛ ਬੈਟਰ ਹੋਏ। ਫਿਰ ਫਿਰ ਉਸ ਤੋਂ ਬਾਅਦ ਆਹ ਪਿਛਲੇ ਹਫਤੇ ਇਹਨਾਂ ਦੀ ਕਾਫੀ ਤਬੀਅਤ ਡਾਊਨ ਹੋ ਗਈ।
ਡੈਥ ਕਦੋਂ ਹੋਈ?
ਤੇ ਕੱਲ੍ਹ ਹੋਈ ਜੀ। ਕੱਲ੍ਹ ਇਹਨਾਂ ਨੇ ਖਾਣਾ ਪੀਣਾ ਸਵੇਰ ਤੋਂ ਛੱਡ ਦਿੱਤਾ ਸੀਗਾ ਤੇ ਈਵਨਿੰਗ ਤੱਕ ਪਲਸ ਰੇਟ ਡਾਊਨ ਹੋ ਗਿਆ। ਸ਼ਾਮ ਨੂੰ ਫਿਰ ਹਸਪੀਟਲਾਈਜ਼ ਕੀਤਾ ਤੇ ਵੈਂਟੀਲੇਟਰ ਤੇ ਲਾਤਾ ਉਦੋਂ ਹੀ, ਤੇ ਅੱਜ ਸਵੇਰੇ ਫਿਰ ਪੂਰੇ ਹੋ ਗਏ।
ਉਹ ਕਦੋਂ ਹੈ ਜੀ ਭੋਗ?
ਉਹ ਹੈਗਾ ਜੀ ਪਰਸੋਂ ਨੂੰ ਅਸਥ ਚੁਗਣੇ ਆ ਜੀ, ਤੇ ਪਰਸੋਂ ਨੂੰ ਹੀ ਘਰ ਦਾ ਜਿਹੜਾ ਹੈਗਾ ਸਹਿਜ ਪਾਠ ਰੱਖਣਾ, ਤੇ ਕਮਿੰਗ ਛੇ ਫਰਵਰੀ ਨੂੰ ਅ, ਗੁਰਦੁਆਰਾ ਸਾਚਾ ਧੰਨ ਸਾਹਿਬ ਅ, ਦੁਪਹਿਰੇ ਸਾਢੇ ਬਾਰਾਂ ਤੋਂ ਡੇਢ ਵਜੇ ਤੱਕ ਅੰਤਿਮ ਅਰਦਾਸ ਹੋਊਗੀ।
ਅਹ ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਜੀ ਫੈਮਿਲੀ ਫਰੈਂਡ ਹਾਂ jaswinderbhalla, ਉਹਨਾਂ ਦੇ ਪੁਰਾਣੇ ਸਾਡੇ ਸੰਬੰਧੇ। ਮੈਂ ਐਮ ਐਸ ਔਜਲਾ, ਉਹਨਾਂ ਦਾ ਫਰੈਂਡ ਆ ਮੈਂ, ਪੁਰਾਣਾ ਪਰਿਵਾਰ ਦਾ ਹੈ।
ਦੁੱਖਾਂ ਦਾ ਪਹਾੜ ਤੁਹਾਡੇ ਤੇ ਗਿਰ ਗਿਆ। ਇਹ ਪੰਜ ਮਹੀਨੇ ਪਹਿਲਾਂ ਵੀ ਬਹੁਤ ਵੱਡੀ ਤਸ਼ੱਦਦ ਹੀ ਇਹ ਇੱਕ ਤਰ੍ਹਾਂ ਹੋਈ ਹੈ ਫੈਮਿਲੀ ਦੇ ਵਿੱਚ।
ਐਕਚੁਅਲੀ ਉਹੀ ਰੱਬ ਦੇ ਰੰਗ ਹੀ ਨੇ ਜੀ। ਅਹ ਬਸ ਇੱਥੇ ਆ ਕੇ ਮੈਨੂੰ ਲੱਗਦਾ ਅਹ ਤੁਸੀਂ ਹਾਰ ਜਾਂਦੇ ਹੋ, ਨਾ ਕੁਛ ਕਰ ਸਕਦਾ, ਆਪਣੇ ਵੱਲੋਂ ਵਾਹ ਲਾ ਸਕਦੇ ਹੋ ਤੁਸੀਂ ਜਿੰਨਾ ਜੋ ਪਰਮਾਤਮਾ ਦੇ ਹੱਥ 'ਚ ਹੈ ਜੀ। ਮੈਨੂੰ ਕੋਈ
ਤਬੀਅਤ ਖਰਾਬ ਹੈ ਜਾਂ ਕਿਸੇ ਪਾਪਾ ਜਾਣ ਤੋਂ ਬਾਅਦ?
ਹਾਂਜੀ ਜੀ ਜੀ ਵੈਸੇ ਵੀ ਏਜ ਵੀ ਸੀਗੀ ਜੀ, ਬਟ ਥੋੜ੍ਹੇ ਵੀਕ ਤਾਂ ਸੀਗੇ ਹੁਣ ਜੀ।
ਪਾਪਾ ਦੇ ਜਾਣ ਤੋਂ ਬਾਅਦ ਕਿੰਨੀਆਂ ਕੁ ਮਤਲਬ ਉਹ ਡੋਮੀ ਹੋ ਗਏ ਸੀ ਮਤਲਬ ਚੱਲ?
ਨਹੀਂ, ਵੀਕ ਤਾਂ ਪਹਿਲਾਂ ਵੀ ਸੀਗੇ ਜੀ, ਉਸ ਤੋਂ ਬਾਅਦ ਡੈਫੀਨੇਟਲੀ ਫਰਕ ਫਰਕ ਤਾਂ ਪੈਂਦਾ ਹੀ ਹੈ ਜੀ।
ਕਿੱਦਾਂ ਕੋਈ ਪਿਆਰ?
ਪਹੁੰਚੇ ਔਰ ਹਮੇਸ਼ਾ ਹੀ ਤੁਸੀਂ ਭੱਲਾ ਸਾਹਿਬ ਦੇ ਨਾਲ ਵੀ ਰਹਿੰਦੇ ਸੀ ਔਰ ਜਿਵੇਂ ਉਹ ਮਾਤਾ ਜੀ ਤੁਹਾਡੇ ਵੀ ਮਾਤਾ ਜੀ ਹੀ ਲੱਗਦੇ ਸੀ ਇੱਕ ਤਰ੍ਹਾਂ, ਹੈ ਨਾ? ਸੋ ਕੀ ਕਹੋਗੇ ਤੁਸੀਂ ਇਸ ਦੁੱਖ ਦੀ ਘੜੀ ਦੇ ਵਿੱਚ?
ਭੱਲਾ ਪਰਿਵਾਰ ਤੇ ਸਾਡੇ ਦੁੱਖਾਂ ਦਾ ਪਾਠ।
ਦੇਖੋ, jaswinder bhalla ਤੇ ਮੈਂ ਅਗਸਤ ਉੱਨੀ ਸੌ ਸਤੱਤਰ ਦੇ ਵਿੱਚ ਇਕੱਠੇ ਜਮਾਤੀ ਜਦੋਂ ਬਣੇ ਤਾਂ ਮੈਂ ਦੋਰਾਹੇ ਗਿਆ, ਦਰਸ਼ਨ ਕੀਤੇ ਮਾਤਾ ਜੀ ਦੇ। ਉਸ ਦਿਨ ਤੋਂ ਹੀ ਪ੍ਰਮਾਤਮਾ ਨੇ ਕੋਈ ਐਸੀ ਰਚਨਾ ਰਚੀ ਕਿ ਮਾਂ ਨੇ ਪੁੱਤਾਂ ਤੋਂ ਵੱਧ ਮੈਨੂੰ ਪਿਆਰ ਦਿੱਤਾ, ਛੋਟਾ ਪੁੱਤ ਮੰਨ ਕੇ ਕਿਹਾ। ਆਹ ਕੁਛ ਦਿਨ ਪਹਿਲਾਂ ਵੀ ਮੈਨੂੰ ਕਹਿਣਾ, ਮੇਰਾ ਬਾਲਾ ਪੁੱਤ ਜਿੰਦਾ, ਮੇਰਾ ਬਾਲਾ ਪੁੱਤ ਹੈਗਾ। ਮੈਨੂੰ ਕਹਿੰਦੇ ਠੰਡ ਬਹੁਤ ਆ ਬੇਟਾ, ਮੈਂ ਨਾ ਗੁਰਦੁਆਰੇ ਮੱਥਾ ਟੇਕਣ ਜਾਣਾ ਹੈਗਾ ਵਾ ਕਟਾਣਾ ਸਾਹਿਬ। ਤੇ ਮੈਂ ਕਿਹਾ ਮਾਂ ਬਹੁਤ ਮੀਂਹ ਪੈ ਰਿਹਾ, ਠੰਡ ਹੈਗੀ, ਮੈਂ ਥੋੜ੍ਹੇ ਦਿਨ ਤੁਸੀਂ ਧੁੱਪਾਂ ਨਿਕਲਣ ਲੱਗ ਪੈਣ, ਮੈਂ ਗੱਡੀ ਤੁਹਾਨੂੰ ਲੈ ਕੇ ਜਾਊਂਗਾ ਕਟਾਣਾ ਸਾਹਿਬ, ਕਿਉਂਕਿ ਦੋਰਾਹੇ ਦੇ ਕੋਲ ਬੜੀ ਆਸਥਾ ਸੀ ਮਾਤਾ ਜੀ ਦੀ, ਭੱਲਾ ਜੀ ਦੇ ਡੈਡੀ ਦੀ, ਭੱਲਾ ਜੀ ਦੀ ਤੇ ਪਰਿਵਾਰ ਦਾ ਹੀ ਬਹੁਤ ਜ਼ਿਆਦਾ ਉੱਥੇ ਕਟਾਣਾ ਸਾਹਿਬ ਆਉਣਾ ਜਾਣਾ। ਤੇ ਮੈਂ ਵਾਅਦਾ ਕੀਤਾ ਸੀ ਕਿ ਮਾਂ ਧੁੱਪ ਚੜ੍ਹ ਲਵੇ ਮੈਂ ਤੁਹਾਨੂੰ ਲੈ ਕੇ ਜਾਊਂਗਾ, ਪਰ ਉਹ ਧੁੱਪ ਚੜ੍ਹੀ ਨਹੀਂ, ਮਾਂ ਤੁਰ ਗਈ।
ਸੋ ਕਿੱਦਾਂ ਦਾ ਸੁਭਾਅ ਰਿਹਾ ਉਹਨਾਂ ਦਾ ਪਹਿਲਾਂ ਤਾਂ? ਮਤਲਬ ਜਿਵੇਂ ਭੱਲਾ ਸਾਹਿਬ ਸੀਗੇ, ਮੈਨੂੰ ਲੱਗਦਾ ਉਦੋਂ ਤਾਂ ਕਾਫੀ ਜ਼ਿਆਦਾ ਨੇਚਰ ਵਧੀਆ ਹੋਏਗੀ, ਖੁਸ਼ ਰਹਿੰਦੇ ਹੋਣਗੇ। ਜਦੋਂ ਭੱਲਾ ਸਾਹਿਬ ਗਏ, ਨੇਚਰ ਵਿੱਚ ਵੀ ਕਾਫੀ ਫਰਕ ਆਇਆ ਸੀ।
ਦੇਖੋ, ਸਾਡੀ ਮਾਂ ਦੀ ਖੂਬੀ ਸੀ ਕਿ ਹੱਥੀਂ ਕੰਮ ਕਰਕੇ ਮਾਂ ਨੇ ਟੱਬਰ ਨੂੰ ਬੰਨਿਆ ਹੋਇਆ ਸੀਗਾ। ਤੇ ਇਹ ਤਾਂ ਰਿਵਾਜ ਹੁਣ ਆਏ ਆ, ਆਪਾਂ ਡੋਮੈਸਟਿਕ ਹੈਲਪ ਲੈਣ ਲੱਗ ਪਏ, ਘਰ 'ਚ ਹੈਲਪ ਲੈਣ ਲੱਗ ਗਏ, ਦੋਰਾਹੇ ਵੀ ਤੇ ਲੁਧਿਆਣੇ ਵੀ ਬਾਨਵੇਂ 'ਚ ਆ ਗਏ। ਮਾਂ ਨੇ ਆਪਣੇ ਹੱਥ ਦੀ ਸਾਨੂੰ ਮੇਥਿਆਂ ਦੀ ਰੋਟੀ ਪਕਾ ਕੇ ਖਵਾਉਣੀ, ਸਾਗ ਦੀ ਰੋਟੀ ਖਵਾਉਣੀ, ਮੱਕੀ ਰੋਟੀ। ਮੱਕੀ ਦੇ ਬਹੁਤ ਸ਼ੌਕੀਨ ਸੀ ਭੱਲਾ ਸਾਹਿਬ, ਬਹੁਤ ਸ਼ੌਕੀਨ ਸੀ। ਤੇ ਮਾਂ ਦੇ ਹੱਥ ਦੀ ਰੋਟੀਆਂ ਅਸੀਂ ਪਤਾ ਨਹੀਂ ਕਿੰਨੇ ਚਾਲੀ ਪੰਤਾਲੀ ਸਾਲ ਖਾਧੀਆਂ, ਤੇ ਉਹ ਜਿਹੜੀ ਸਾਨੂੰ ਦਿਲ ਨਹੀਂ ਭੁੱਲ ਸਕਦੇ। ਤੇ ਪਰ ਇਹ ਮੈਂ ਜ਼ਰੂਰ ਕਹੂੰਗਾ, ਭੱਲਾ ਜੀ ਦੀ ਮੌਤ ਤੋਂ ਬਾਅਦ ਮਾਂ ਟੁੱਟ ਗਈ ਸੀ। ਮੈਂ ਬਹੁਤ ਵਾਰੀ ਕੋਸ਼ਿਸ਼ ਕਰਨੀ ਮਾਂ ਨੂੰ ਮੈਂ ਰਵਾਵਾਂ, ਮੇਰੇ ਪੱਥਰ ਬਣ ਜਾਣਾ, ਕਹਿਣਾ ਨਹੀਂ ਮੇਰੇ ਭੱਲੇ ਨੂੰ ਕੀ ਹੋਇਆ। ਜਿੱਦਣ ਫੁੱਲ ਅਸੀਂ ਲੈ ਕੇ ਜਾਣਾ ਸੀ ਭੱਲਾ ਸਾਹਿਬ ਦੇ, ਮੈਂ ਕਿਹਾ ਮਾਂ ਉੱਠ ਆਪਾਂ ਚੱਲੀਏ ਕਟਾਣਾ ਸਾਹਿਬ ਚੱਲੇ ਹਾਂ। ਕਹਿੰਦੇ ਉੱਥੇ ਕਰਨਾ। ਮੈਂ ਕਿਹਾ ਭੱਲਾ ਸਾਹਿਬ ਦੇ ਫੁੱਲ, ਜਸਵਿੰਦਰ ਦੇ ਫੁੱਲ ਪਹੁੰਚ ਚੱਲੇ। ਭੱਲੇ ਨੂੰ ਕੀ ਹੋਇਆ, ਉਹ ਤੁਰਿਆ ਫਿਰਦਾ ਇੱਥੇ ਆ। ਜਿਹੜੀ ਮਾਂ ਮੰਨਦੀ ਨਹੀਂ ਸੀ, ਪਰ ਸਾਨੂੰ ਦੁੱਖ ਇਹ ਲੱਗਾ ਕਿ ਮਾਂ ਪੱਥਰ ਹੋਈ ਜਾਂਦੀ। ਫਿਰ ਮੈਂ ਜਦੋਂ ਕਿਹਾ ਵੀ ਫੁੱਲ ਤਾਰਨ ਚੱਲੇ ਆ, ਇੱਥੇ ਬਹਾਦਰ ਸਿੰਘ ਭੱਲਾ ਫੁੱਲ ਤਾਰੇ ਸੀ, ਉੱਥੇ ਭੱਲੇ ਦੇ ਫੁੱਲ ਤਾਰਨ ਚੱਲੇ ਆ। ਫਿਰ ਰੋਏ ਬਹੁਤ, ਗੱਲ ਆ ਕੇ ਬਹੁਤ ਰੋਏ। ਅਸੀਂ ਕਿਹਾ ਸ਼ੁਕਰ ਆ ਮਾਂ ਰੋਈ ਆ, ਇਹ ਪੱਥਰ ਨਾ ਬਣ ਜਾਣ। ਪਰ ਮਾਂ ਨੇ ਨਾ ਇਹ ਚਾਰ ਪੰਜ ਮਹੀਨੇ ਔਖੇ ਕੱਢੇ ਆ। ਰੋਜ਼ ਯਾਦ ਕਰਨਾ, ਰੋਜ਼ ਹੀ ਮੇਰੇ ਨਾਲ ਗੱਲ ਆ ਕੇ ਰੋਣਾ, ਰੋਜ਼ ਹੀ ਹੱਸਣਾ, ਰੋਜ਼ ਹੀ, ਮਤਲਬ ਮੈਨੂੰ ਲੱਗਾ ਕਿ ਮਾਂ ਜਿਹੜੀ ਉਹ ਦਰਦ ਭੁਲਾ ਹੀ ਨਹੀਂ ਸਕੀ, ਉਸ ਦਰਦ ਵਿੱਚ ਹੀ ਮਾਂ ਚਲੀ ਗਈ।
ਸੋ ਹੋਰ ਵੀ ਕਈ ਵਾਰ ਯਾਦਾਂ ਹੁੰਦੀਆਂ ਨੇ ਜਿਹੜੀਆਂ ਮਾਵਾਂ ਸਾਂਝੀਆਂ ਕਰਦੇ ਹੁੰਦੇ ਆ। ਸੋ jaswinder bhalla ਦੀ ਅਜਿਹੀ ਕਿਹੜੀ ਯਾਦ ਸੀ ਜਦੋਂ jaswinder bhalla ਜੀ ਗਏ ਆ, ਉਹਨਾਂ ਨੇ ਉਹ ਯਾਦ ਤੁਹਾਡੇ ਨਾਲ ਸਾਂਝੀ ਕੀਤੀ ਹੋਵੇ?
ਸੱਚ ਪੁੱਛੋ ਤਾਂ ਜਸਵਿੰਦਰ ਨੇ ਮੈਨੂੰ ਕਿਹਾ ਕਰਨਾ, ਕਹਿਣਾ ਮੈਨੂੰ ਕਿਸੇ ਸਿਆਣੇ ਨੇ ਕਿਹਾ ਵਾ ਕਿ ਜਦ ਤੱਕ ਤੇਰੀ ਮਾਂ ਜੀਂਦੀ ਨਾ ਤੈਨੂੰ ਕੁਝ ਨਹੀਂ ਹੋਣ ਲੱਗਾ। ਤੇ ਕਹਿੰਦੇ ਮੈਂ ਇਸ ਕਰਕੇ ਸੈਲਫਿਸ਼ ਹੋ ਕੇ ਮਾਂ ਦੀ ਸੇਵਾ ਬਹੁਤ ਕਰਦਾ। ਮੈਂ ਤਾਂ ਇਕੱਲਾ ਪੁੱਤ ਸੀ, ਵੈਸੇ ਬਹੁਤ ਸੇਵਾ ਕਰਦੇ ਸੀ। ਜਦੋਂ ਕੈਰੀ ਜੱਟਾ ਥ੍ਰੀ ਦੀ ਸ਼ੂਟਿੰਗ ਚੱਲਦੀ ਪਈ ਸੀ ਉੱਥੇ ਆਪਣਾ ਲੰਡਨ, ਉੱਥੋਂ ਖਬਰ ਅਸੀਂ ਭੇਜੀ ਵੀ ਮਾਤਾ ਜੀ ਢਿੱਲੇ ਆ, ਤੇ ਇੰਨਾ ਫਿਕਰ ਲਾਇਆ ਉਹਨਾਂ ਨੇ ਸਾਰੇ ਯੂਨਿਟ ਨੂੰ, ਸਮੀਪ ਕੰਗ ਜੀ ਨੂੰ, ਡਾਇਰੈਕਟਰ ਸਾਹਿਬ ਨੂੰ ਕਿਹਾ ਵੀ ਛੇਤੀ ਸ਼ੂਟਿੰਗ ਕਰੋ, ਮੇਰੀ ਮਾਂ ਢਿੱਲੀ ਆ। ਤੇ ਅਸੀਂ ਮੈਂ ਤੇ ਪੁਖਰਾਜ ਦਾਖਲ ਕਰਾਇਆ ਮਾਂ ਨੂੰ ਇੱਥੇ ਆਪਣਾ ਹਸਪਤਾਲ 'ਚ, ਮੈਕਸ ਹਸਪੀਟਲ। ਠੀਕ ਠਾਕ ਘਰ ਲੈ ਆਏ। ਅਸੀਂ ਕਿਹਾ ਜਸਵਿੰਦਰ ਚਿੰਤਾ ਨਾ ਕਰ, ਮਾਂ ਠੀਕ ਆ। ਪਰ ਉਹ ਇੰਨਾ ਅਟੈਚ ਸੀ ਮਾਂ ਦੇ ਨਾਲ ਤੇ ਉਹਨੂੰ ਸੀਗਾ ਵੀ ਮੇਰੀ ਮਾਂ ਜਿੰਦੀ ਰਹਿਣੀ ਚਾਹੀਦੀ ਆ ਤਾਂ ਮੈਂ ਠੀਕ ਆ। ਇਸੇ ਮਤਲਬ ਕਹਿ ਲਓ ਜਸਵਿੰਦਰ ਦੇ ਇਹਨਾਂ ਬਚਨਾਂ ਤੇ ਹੀ ਮੈਂ ਯਕੀਨ ਕਰੀ ਗਿਆ। ਅਠਾਰਾਂ ਅਗਸਤ ਨੂੰ ਮੈਂ ਸਰਕਾਰੀ ਦੌਰੇ ਤੇ ਹੈਦਰ- ਹੈਦਰਾਬਾਦ ਗਿਆ, ਉੱਥੇ ਖਬਰ ਆਈ ਵੀ ਉੱਨੀ ਰਾਤ ਨੂੰ ਮਾਂ ਢਿੱਲੇ ਹੋ ਗਏ ਆ, ਅ, ਜਸਵਿੰਦਰ ਢਿੱਲਾ ਹੋ ਗਿਆ। ਤੇ ਮੇਰੀ ਵਾਈਫ ਕਹਿੰਦੇ ਅਸੀਂ ਫੋਰਟੀ ਲੈ ਕੇ ਆਏ ਆ ਤੇ ਡਾਕਟਰਾਂ ਨੇ ਜਵਾਬ ਹੀ ਦਿੱਤਾ, ਆਲਮੋਸਟ ਇੰਨਾ ਸਟ੍ਰੋਕ, ਬ੍ਰੇਨ ਸਟ੍ਰੋਕ ਹੋਈ ਆ। ਤੇ ਮੇਰੇ ਮਨ 'ਚ ਉਹੀ ਗੱਲ, ਮੇਰੇ ਸਾਥੀ ਵੀ ਕਹਿੰਦੇ ਤੂੰ ਘਬਰਾਇਆ ਕਿਉਂ ਨਹੀਂ? ਮੈਂ ਕਿਹਾ ਉਹਨੇ ਮੈਨੂੰ ਗੱਲ ਕਹੀ ਹੋਈ ਆ, ਮੇਰੀ ਮਾਂ ਨਾਲ ਗੱਲ ਕਰਾਓ। ਰਾਤ ਦਸ ਵਜੇ ਮਾਂ ਨਾਲ ਗੱਲ ਕੀਤੀ, ਮਾਂ ਚੰਗੀ ਗੱਲਾਂ ਕਰੀ। ਮੈਂ ਕਿਹਾ ਮਾਂ ਜੀ ਠੀਕ ਆ, ਭੱਲੇ ਨੂੰ ਕੁਛ ਨਹੀਂ ਹੋਣ ਲੱਗਾ। ਸੋ ਉਹ ਜਿਹੜੀ ਮਾਂ ਨਾਲ ਅਟੈਚਮੈਂਟ ਆ, ਮੈਨੂੰ ਲੱਗਦਾ ਦੁਨੀਆ 'ਚ ਹਰ ਪੁੱਤ ਦੀ ਮਾਂ ਨਾਲ, ਹਰ ਮਾਂ ਦੀ ਪੁੱਤ ਨਾਲ ਹੁੰਦੀ, ਪਰ ਭੱਲਾ ਸਾਹਿਬ ਦੀ ਮਾਂ ਨਾਲ ਤੇ ਮਾਂ ਦੀ ਭੱਲੇ ਨਾਲ ਡਿਫਰੈਂਟ ਸੀ।
ਸੋ ਭੋਗ ਬਾਰੇ ਥੋੜੀ ਜਾਣਕਾਰੀ ਸਾਂਝੀ।
ਅੱਜ ਹੀ ਅਸੀਂ ਅ, ਪਰਿਵਾਰ ਵੱਲੋਂ ਫੈਸਲਾ ਕੀਤਾ ਕਿ ਅਸੀਂ ਸਧਾਰਨ ਪਾਠ ਜਿਹੜਾ ਵਾ ਉਹ ਅੰਗੀਠਾ ਸਾਹਿਬ ਦੀ ਰਕਮ ਰਸਮ ਤੋਂ ਬਾਅਦ ਅਸੀਂ ਘਰੇ ਖਿਲਾ ਲੈਣਾ ਸ਼ੁੱਕਰਵਾਰ ਤੀਹ ਤਰੀਕ ਨੂੰ, ਤੇ ਛੇ ਫਰਵਰੀ ਸ਼ੁੱਕਰਵਾਰ ਸਾਢੇ ਬਾਰਾਂ ਵਜੇ ਅਸੀਂ ਸਾਚਾ ਧੰਨ ਗੁਰਦੁਆਰਾ ਥ੍ਰੀ ਬੀ ਵਨ ਫੇਜ਼ ਮੋਹਾਲੀ 'ਚ ਉੱਥੇ ਅਸੀਂ ਮਾਤਾ ਦਾ ਅੰਤਮ ਅਰਦਾਸ ਜਿਹੜੀ ਉਹ ਅ, ਭੇਂਟ ਕਰਾਂਗੇ। ਤੇ ਸਾਢੇ ਬਾਰਾਂ ਤੋਂ ਡੇਢ ਵਜੇ ਤੱਕ ਸਾਚਾ ਧੰਨ ਗੁਰਦੁਆਰੇ ਥ੍ਰੀ ਬੀ ਵਨ 'ਚ ਅੰਤਮ ਅਰਦਾਸ ਹੋਏਗੀ, ਉਪਰੰਤ ਲੰਗਰ ਆ। ਤੇ ਤੁਹਾਡਾ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ ਪਰਿਵਾਰ ਵਾਸਤੇ, ਬਹੁਤ ਬਹੁਤ ਧੰਨਵਾਦ।